ਸਾਡੀਆਂ ਅੱਖਾਂ ਸਾਹਮਣੇ ਦੇਸ਼ ਦਾ ਨੁਕਸਾਨ ਹੋਈ ਜਾਂਦਾ ਸੀ। ਫਿਰ ਅਸੀਂ ਆਪਣੀਆਂ ਅਫਸਰੀਆਂ ਕਲਾਕਾਰੀਆਂ ਕਰਕੇ ਕੀ ਕਰਦੇ? ਤੁਰਨ ਜਾਣਾ ਤਾਂ ਹਰੇਕ ਨੇ ਦੁਨੀਆ ਤੋਂ, ਪਰ ਘੱਟੋ ਘੱਟ ਆਪਦਾ ਕੋਈ ਕੋਸ਼ਿਸ਼ ਤਾਂ ਕਰਕੇ ਜਾਓ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ ਤੇ ਇੱਕ ਚਿੜੀ ਸੀ, ਉਹ ਉਹ ਜਾਇਆ ਕਰੇ ਛੱਪੜ 'ਚ, ਚੁੰਝ ਦੇ ਵਿੱਚ ਪਾਣੀ ਭਰ ਕੇ ਉਹਦੇ ਉੱਤੇ ਪਾ ਦਿਆ ਕਰੇ ਅੱਗ ਤੇ, ਫਿਰ ਫਿਰ ਜਾਇਆ ਕਰੇ, ਫਿਰ ਫਿਰ ਚੁੰਝ 'ਚ ਪਾਣੀ ਭਰ ਕੇ ਪਾ ਦਿਆ ਕਰੇ। ਜੋ ਦਸ ਪੰਦਰਾਂ ਵਾਰੀ ਇਦਾਂ ਕੀਤਾ, ਬਾਕੀ ਜਾਨਵਰ ਮਜ਼ਾਕ ਕਰਨ ਲੱਗ ਗਏ, ਹੱਸਣ ਲੱਗ ਗਏ। ਕਹਿੰਦੇ ਚਿੜੀਏ ਭੋਲੀ ਐ ਤੂੰ ਭੋਲੀ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਬੁਝਣ ਦੀ ਬੁਝਦੀ ਨਹੀਂ ਹੈਗੀ, ਤੂੰ ਭੱਜਣ ਦੀ ਕਰ। ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਕਦੇ, ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਸੋ ਆਓ ਆਪਾਂ ਇਤਿਹਾਸ ਸਿਰਜੀਏ, ਤੁਹਾਡਾ ਨਾਮ ਵੀ ਤੁਹਾਡਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਊਗਾ। ਅੱਜ ਤੋਂ ਵੀਹ ਸਾਲ, ਪੱਚੀ ਸਾਲ, ਚਾਲੀ ਸਾਲ ਬਾਅਦ ਜਦੋਂ ਕੋਈ ਕਿਸੇ ਵੱਡੇ ਟੈਸਟ ਹੋਣਗੇ, ਉਹਦੇ ਵਿੱਚ ਪੁੱਛਿਆ ਜਾਇਆ ਕਰੂ ਸਵਾਲ ਕਿ ਜਦੋਂ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਦਾ ਸੀ, ਉਹਨੂੰ ਮੁੜ ਕੇ ਪਟੜੀ ਤੇ ਚੜਾਇਆ ਜਾ ਰਿਹਾ ਸੀ, ਤਾਂ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਸੀ? ਤਾਂ ਉਹਦੇ ਵਿੱਚ ਇਹ ਵੀ ਲਿਖਿਆ ਹੋਊਗਾ ਕਿ ਫਤਿਹਗੜ੍ਹ ਲੋਕ ਸਭਾ ਦੇ ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਵੇਲੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕੀਤੀ ਸੀ। ਬਾਕੀ ਸੰਸਦ ਦੇ ਵਿੱਚ ਕਿਵੇਂ ਬੋਲਣਾ ਤੇ ਸੰਸਦ ਦੇ ਵਿੱਚ ਬੋਲ ਕੇ ਉੱਥੋਂ ਪੰਜਾਬ ਦੇ ਪੈਸੇ ਲੈ ਕੇ ਕਿਵੇਂ ਆਉਣੇ ਨੇ, ਇਹ ਸਾਰੇ ਪਾਸਵਰਡ ਮੈਨੂੰ ਪਤਾ ਹੈ। ਤੁਸੀਂ ਦੇਖ ਰਹੇ ਹੋ ਕਿ ਅੱਠ ਸਾਲ ਮੈਂ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਉੱਥੇ, ਭਾਵੇਂ ਮੈਂ ਇਕੱਲਾ ਹੀ ਹੁੰਦਾ ਸੀ, ਪਰ ਉਹ ਡਰਦੇ ਸੀ ਪੀਲੀ ਪੱਗ ਵਾਲਾ ਖੜਾ ਹੋ ਗਿਆ, ਇਹ ਇੱਧਰ ਆ ਕੇ ਰੌਲਾ ਪਾਊ, ਇਹਦਾ ਕੰਮ ਕਰ ਦੋ ਯਾਰ, ਕੀ ਚਾਹੁੰਦਾ ਇਹ। ਸੋ ਪਾਸਵਰਡ ਮੈਂ ਆਪ ਹੀ ਦੇ ਦੂੰਗਾ ਗੁਰਪ੍ਰੀਤ ਜੀਪੀ ਨੂੰ, ਬਾਕੀ ਕੰਮ ਮੇਰਾ ਹੈ। ਤੁਹਾਡੀ ਜ਼ਿੰਮੇਵਾਰੀ ਇੱਕ ਜੂਨ ਨੂੰ ਖਤਮ ਹੈ, ਸਾਡੀ।
Subscribe to One India channel and never miss an update.